ਆਪਣਾ ਸ਼ੌਂਕ ਪੂਰਾ ਕਰ ਲੈ, ਆਪਣਾ ਆਪਣਾ ਜਿੰਨੇ ਜਿੰਨਾ ਸ਼ੌਂਕ ਆ ਪੂਰਾ ਕਰ ਲਈ, ਆਪਣਾ ਪੂਰਾ ਤਸੱਲੀ ਕਰ ਲਈ। ਅਗਲਾ ਨਵਾਂ ਕੱਲਾ ਕੱਲਾ ਠੋਕਾਂਗੇ, ਅਗਲਾ ਕੱਲਾ ਕੱਲਾ ਠੋਕਾਂਗੇ। ਆਪਣੀ ਪੂਰੀ ਤਸੱਲੀ ਕਰ ਲਈ, ਪੂਰਾ ਵਾਇਰਲ ਕਰਦੇ ਨੂੰ ਪੂਰਾ। ਅਗਲੀ ਵਾਰੀ ਤੁਹਾਡੀ ਆ, ਤਸੱਲੀ ਕਰ ਲਿਓ ਆਪਣੀ ਚਲਾ ਕੇ ਪੂਰੀ।
ਸਿੰਘ ਬੋਲਦਾ, ਸਾਡੇ ਘਰੇ ਤਿੰਨ ਤਰੀਕ ਦਾ ਡਾਕਾ ਪਿਆ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਸੀ ਜੀ ਬਹੁਤ ਵੱਡਾ ਇਹ ਸ਼ੀਲ ਇਹ ਸੀ ਤੇ ਗੁਰਜੀਤ ਰਾਏ ਸੀ ਜੀ ਤੇ ਹੋਰ ਦੋ ਬੰਦੇ ਇਹਨਾਂ ਨਾਲ ਸੀ ਤੇ ਵੀਹ ਪੱਚੀ ਬੰਦੇ ਹੋਰ ਸੀ। ਉਹਦੇ ਵਿੱਚੋਂ ਅੱਜ ਪੁਲਿਸ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਸੀਲ ਪੱਤਰਕਾਰ ਆ ਕਿਹੜਾ ਉਹ ਗ੍ਰਿਫਤਾਰ ਕੀਤਾ ਗਿਆ।
ਕੀ ਨਾਮ ਜੀ ਉਹਦਾ?
ਅਹ ਸੁਸ਼ੀਲ ਚਾਨ ਜੀ, ਉਹਨੂੰ ਅੱਜ ਗ੍ਰਿਫਤਾਰ ਕਰ ਲਿਆ ਪੁਲਿਸ ਨੇ।
ਅੱਛਾ ਜੀ। ਅੱਛਾ ਜੀ।
ਅਸੀਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਵਡੇਰਾ ਸਾਹਿਬ ਦਾ, ਹੋਰ ਥਾਣੇਦਾਰ ਸਾਹਿਬ ਦਾ, ਕਿੰਨੀ ਪੁਲਿਸ ਸਾਰਿਆਂ ਦੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਹੜੇ ਥਾਣੇ ਨੇ ਫੜਿਆ ਜੀ?
ਇਹ ਡੱਬਾ ਚੌਂਕੀ ਵਾਲੇ ਜੀ, ਇਹਨਾਂ ਨੇ ਇਹਨਾਂ ਨੇ ਫੜਿਆ ਜੀ।
ਇਹ ਮਾਮਲਾ ਕੀ ਸੀਗਾ ਜੀ ਪਹਿਲਾਂ?
ਇਹ ਸਾਡੇ ਮਾਮਲਾ ਸਾਡੇ ਮਕਾਨ ਦੇ ਇਹਨਾਂ ਚੋਰੀ ਸਾਰੀ ਕੀਤੀ, ਸਾਡੇ ਬੈੱਡ, ਕੁਰਸੀਆਂ, ਸੋਨਾ, ਲਵਾਰੀਆਂ, ਪੇਟੀਆਂ ਸਭ ਕੁਝ ਲੈ ਗਏ ਸੀ ਜੀ।
ਮਤਲਬ ਕਬਜ਼ਾ ਕੀਤਾ ਸੀ ਕਿੰਨੇ ਬੰਦਿਆਂ ਤੇ ਇਹ ਮੁਕੱਦਮਾ ਦਰਜ ਹੋਇਆ?
ਸਾਰਾ ਇਹਨਾਂ ਨੇ ਜੀ ਕਬਜ਼ਾ ਕਰਨ ਆ ਗਏ ਸੀ ਜੀ। ਇਹ ਇਹ ਮੁਕੱਦਮਾ ਚਾਰ ਬੰਦੇ ਦਰਜ ਕੀਤਾ ਸੀ ਜੀ। ਚਾਰ ਵਿੱਚੋਂ ਇੱਕ ਬੰਦਾ ਅੱਜ ਗ੍ਰਿਫਤਾਰ ਇਹਨੇ ਕਰ ਲਿਆ, ਸੀਲ ਪੱਤਰਕਾਰ ਆ ਕਿਹੜਾ ਜਾਣ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟੀ?
ਬਹੁਤ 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 ਧੰਨਵਾਦ ਜੀ।
ਕੀ ਲੱਗਦਾ ਕਿ ਹੁਣ ਜਿਹੜਾ ਤੁਹਾਡਾ ਸਮਾਨ ਚੋਰੀ ਹੋਇਆ ਮਿਲ ਜੂਗਾ?
ਹੁਣ ਸਾਡਾ ਉਹ ਸਾਨੂੰ ਪੂਰੀ ਪੁਲਿਸ ਤੇ ਪੂਰੀ ਇਹਨਾਂ ਦਾ ਧੰਨਵਾਦ ਕਰਾਂਗੇ ਜੀ, ਸਾਡਾ ਸਾਰਾ ਵਾਪਸ ਕਰ ਦਿੱਤਾ ਜਾਵੇ ਜੀ ਇਹਨਾਂ ਦਾ। ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਅਸੀਂ।
ਮਾਮਲਾ ਜੀ ਸਾਡੇ ਵਾਸਤੇ ਮਕਾਨ ਦਾ ਸੀਗਾ ਲੈਣ ਦੇਣ ਦਾ।
ਹਾਂਜੀ।
ਤੇ ਤਿੰਨ ਤਰੀਕ ਦਾ ਸਾਡੇ ਘਰੇ ਇਹ ਗੁੰਡੇ ਲਿਆਏ ਫਿਰ ਸੁਸ਼ੀਲ ਪੱਤਰਕਾਰ ਤੇ ਮ- ਗੁਰਜੀਤ ਰਾਏ ਤੇ ਵੀਹ ਪੱਚੀ ਗੁੰਡੇ ਲਿਆਇਆ।
ਹਾਂਜੀ। ਹਾਂਜੀ।
ਲਿਆ ਕੇ ਅਸੀਂ ਘਰੇ ਹੈ ਨਹੀਂ ਸੀਗੇ, ਕੰਮਾਂ ਤੇ ਗਏ ਹੋਏ ਸੀਗੇ ਸਾਰੇ ਜਾਣੇ।
ਹਾਂਜੀ।
ਤੇ ਮਗਰੋਂ ਮੇਰੀਆਂ ਦੋ ਨੂੰਹਾਂ ਸੀਗੀਆਂ ਘਰੇ।
ਹਾਂਜੀ।
ਆ ਕੇ ਇਹਨਾਂ ਨੂੰ ਧੱਕੇ ਮਾਰੇ, ਦਰਵਾਜ਼ੇ ਸਾਡੇ ਗੇਟ ਭੰਨੇ ਤੇ ਉਹਨਾਂ ਨੂੰ ਭਜਾਇਆ ਟੈਂਕੀ ਤੇ, ਚੁੰਨੀਆਂ ਲਾ ਲਈਆਂ ਉਹਨਾਂ ਦੀਆਂ ਗਲਾਂ ਚੋਂ ਖਿੱਚ ਕੇ।
ਹਾਂ।
ਤੇ ਉਹਨਾਂ ਨੂੰ ਕੁੜੀਆਂ, ਇੱਕ ਦੇ ਕੋਲੇ ਕੁੜੀ ਆ ਮਹੀਨੇ ਦੀ ਤੇ ਇੱਕ ਦੇ ਕੋਲੇ ਮੁੰਡਾ ਵਾ ਡੇਢ ਕੁ ਸਾਲ ਦਾ, ਵਿਚਾਰੀਆਂ ਲੈ ਕੇ ਉਹ ਟੈਂਕੀ ਤੇ ਹੀ ਭੱਜੀਆਂ। ਪੁਲਿਸ ਦੇ ਮੁਲਾਜ਼ਮ ਫੜ ਕੇ ਲੈ ਕੇ ਆਏ ਆ ਜੀ। ਤਿੰਨ ਤਰੀਕ ਦੇ ਸਾਡੇ ਨਾਲ ਇਹ ਲੁਕਮਚੀਚੀ ਖੇਡਦੇ ਫਿਰਦੇ ਆ, ਬਸ ਸਾਡੇ ਨਾਲ ਪ- ਇਹ ਪ- ਹੱਥ 'ਚ ਨਹੀਂ ਆਉਂਦੇ ਸੀਗੇ, ਇਹ ਸਾਡੇ ਫੜੇ ਨਹੀਂ ਜਾਂਦੇ ਸੀਗੇ। ਤੇ ਅਸੀਂ ਹੁਣ ਇਹ, ਅ, ਡਾਬੇ ਥਾਣੇ ਵਾਲੇ ਅੱਜ ਇਹ ਜੀ ਅਸੀਂ ਅ, ਸਵੇਰ ਦੇ ਅਸੀਂ ਬੈਠੇ ਹਾਂ ਗਿਆਰਾਂ ਵਜੇ ਦੇ ਪੁਲਿਸ ਦੇ ਕੋਲੇ, ਅ, ਆਪਣੇ ਪਤਾ- ਵਡੇਰਾ ਸਾਹਿਬ ਕੋਲੇ ਬੈਠੇ ਹਾਂ ਅਸੀਂ।
ਕਿੱਦਾਂ ਫੜੇ ਗਏ ਜੀ?
ਤੇ ਹਾਂਜੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵਡੇਰਾ ਸਾਹਿਬ ਦਾ ਤੇ ਗ- ਕੁਲਵੀਰ ਅ, ਜਿਹੜਾ ਐਸ ਐਚ ਓ ਆ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਆ। ਤੇ ਬਾਕੀ ਜਿਹੜਾ ਸਾਡਾ ਸਮਾਨ ਆ, ਇੱਕ ਤਾਂ ਫੜਿਆ ਗਿਆ ਜੀ, ਇੱਕ ਰਹਿ ਗਿਆ, ਇੱਕ ਭੱਜ ਗਿਆ।
ਤੁਹਾਨੂੰ ਉਮੀਦ ਹੈ ਜੀ ਕਿ
ਸਾਨੂੰ ਬਹੁਤ ਬਹੁਤ ਉਮੀਦ ਆ ਹੁਣ ਜਿਹੜਾ ਹਾਂਜੀ, ਸਾਨੂੰ ਪੁਲਿਸ ਆਪੇ ਸਮਾਨ ਦਵਾਊਗੀ ਜੀ।
ਜਿਹੜਾ ਤੁਹਾਡਾ ਮਿਲ ਜੂਗਾ?
ਅਸੀਂ ਸਾਨੂੰ ਇਹਨਾਂ ਤੇ ਬਹੁਤ ਬਹੁਤ ਭਰੋਸਾ ਸੀ, ਇਹਨਾਂ ਦੇ ਭਰੋਸੇ ਤੇ ਬੈਠੇ ਆ। ਠੀਕ ਹੈ, ਅਸੀਂ ਕਿਤੇ ਨਹੀਂ ਗਏ ਹੈਗੇ, ਕਿਤੇ ਭੱਜ ਨੱਠ ਨਹੀਂ ਕੀਤੀ, ਅਸੀਂ ਇਹਨਾਂ ਦੇ ਸਹਾਰੇ ਤੇ ਬੈਠੇ ਆ ਪੁਲਿਸ ਦੇ ਤੇ। ਇਹ ਸਾਡੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਅਸੀਂ ਕਰਦੇ ਹਾਂ ਪੁਲਿਸ ਵਾਲਿਆਂ ਦਾ। ਹਾਂਜੀ।
ਮਾਮਲਾ ਕੀ ਹੈ ਜੀ ਅੱਜ ਦਾ?
ਅੱਜ
ਇਮਾਨਦਾਰੀ ਦਾ ਟੋਕਰਾ ਚੱਕਣ ਵਾਲਾ ਜਿਹੜਾ ਪੱਤਰਕਾਰ ਹੈ, ਲੋਕਡਾਊਨ 'ਚ ਬਣਿਆ ਤੇ ਅੱਜ ਪੁਲਿਸ ਦੇ ਗ੍ਰਿਫਤ 'ਚ ਆ ਗਿਆ, ਜਿਹਦੇ ਤੇ ਤਕਰੀਬਨ ਛੇ ਤੋਂ ਸੱਤ ਪਰਚੇ ਨੇ ਤੇ ਚੋਰੀ ਦਾ ਪਰਚਾ ਹੋਇਆ। ਇੱਕ ਪੱਤਰਕਾਰੀ ਦੀ ਸ਼ਹਿ ਦੇ ਵਿੱਚ ਲੋਕਾਂ ਦੇ ਘਰਾਂ ਤੇ ਕਬਜ਼ੇ ਕਰਾਉਣੇ ਤੇ ਚੋਰੀ ਕਰਨੀ, ਮੈਂ ਸਮਝਦਾ ਇੱਕ ਪੱਤਰਕਾਰੀ ਦੇ ਨਾਂ ਤੇ ਕਲੰਕ ਆ, ਤੇ ਅੱਜ ਉਹ ਕਲੰਕ punjab police ਨੇ ਧੋਤਾ ਤੇ ਡਾਬੇ ਥਾਣੇ ਵਾਲੇ ਧੂ ਧੂ ਲੈ ਕੇ ਗਏ ਨੇ। ਬਿਲਕੁਲ ਇਹ ਪਿਛਲੇ ਕੇਸਾਂ 'ਚ ਭਗੌੜਾ ਵੀ ਆ ਤੇ ਬਠਿੰਡੇ ਤੋਂ ਆਰਡਰ ਵੀ ਆਏ ਹੋਏ ਆ, ਤੇ ਹੁਣ ਜੇ ਅਰੈਸਟ ਪੈਂਦੀ ਆ ਤੇ ਉਹਦੇ ਬਾਰੇ ਕਾਰਵਾਈ ਬਾਰੇ ਵੀ ਐਸਐਚਓ ਸਾਹਿਬ ਨਾਲ ਗੱਲ ਕਰਾਂਗੇ। ਮੂੰਹ ਤੇ ਰਾਮ ਰਾਮ ਤੇ ਬਗਲ 'ਚ ਛੁਰੀ, ਇਹ ਉਹ ਪੱਤਰਕਾਰ ਹੈ ਤੇ ਇਮਾਨਦਾਰੀ ਦਾ ਟੋਕਰਾ ਚੱਕ ਕੇ ਤੇ ਲੋਕਾਂ ਨੂੰ ਬਲੈਕਮੇਲ ਕਰਨਾ ਇਹਦੀ ਛਵੀ ਸੀ। ਤੇ ਅੱਜ ਜਿਹੜੀ punjab police ਨੇ ਉਹ ਜਿਹੜਾ ਜਾਲੀ ਪੱਤਰਕਾਰ ਆ ਉਹਨੂੰ ਧੂ ਕੇ ਅੰਦਰ ਸੁੱਟਿਆ, ਤੇ ਮੈਂ ਸਮਝਦਾ ਇੱਕ ਵੱਡੀ ਬਹਾਦਰੀ ਵਾਲੀ ਗੱਲ ਹੈ। ਦੇਖੋ, ਕਹਿੰਦੇ ਖੂਨ 'ਚ ਜਿਹੜੀ ਚੀਜ਼ ਹੁੰਦੀ ਹੈ ਨਾ, ਵਾਰਿਸ ਆਦਤਾਂ ਨਹੀਂ ਜਾਂਦੀਆਂ। ਇਹਨਾਂ ਦੀ ਚੋਰਾਂ ਦੀਆਂ ਜਾਂ ਇਹਨਾਂ ਦੀਆਂ ਧਮਕੀ ਦੇਣ ਵਾਲੀਆਂ ਆਦਤਾਂ ਹਜੇ ਵੀ ਉੱਦਾਂ ਹੀ ਨੇ, ਕਰੀ ਜਾਣ, ਕੋਈ ਨਹੀਂ, ਅੱਗੇ ਪੁਲਿਸ ਦੀ ਜੋ ਕਾਰਵਾਈ ਪੁਲਿਸ ਕਰੂਗੀ।
ਟੋਟਲ ਕਿੰਨੇ ਕੁ ਪਰਚੇ ਹੋਣਗੇ
ਇਹਦੇ ਤੇ ਤਕਰੀਬਨ ਛੇ ਤੋਂ ਸੱਤ ਪਰਚੇ ਦਰਜ ਹੈ ਜੀ। ਬਿਲਕੁਲ, ਇਹਦੇ ਤੇ ਪਹਿਲਾਂ ਤਾਂ ਪਰਚੇ ਇੱਕ ਚੋਰੀ ਦਾ ਪਰਚਾ ਦਰਜ ਹੈ, ਹੋਰ ਇਹ ਤੇ ਇਹਦੀ ਵਾਈਫ ਤੇ ਪਰਚਾ ਦਰਜ ਹੈ, ਇਹਦੇ ਬੱਚੇ ਤੇ ਪਰਚਾ ਦਰਜ ਹੈ, ਤੇ ਮੈਂ ਸਮਝਦਾ ਆਪਣੀਆਂ ਹਰਕਤਾਂ ਕਰਕੇ ਆਪਦੀ ਫੈਮਿਲੀ ਤੇ ਵੀ ਪਰਚਾ ਦਰਜ ਕਰਾਏ ਹੋਏ ਆ, ਤੇ ਇੱਦਾਂ ਦੀ ਮੈਂ ਨਹੀਂ ਸਮਝਦਾ ਕੋਈ ਚੰਗੀ ਛਵੀ ਵਾਲੀ ਗੱਲ ਹੈ ਇਹ। ਨਹੀਂ, ਹੁਣ ਤਾਂ ਪੁਲਿਸ ਦੀ ਲੋੜ ਹੈ, ਹੁਣ ਪੁਲਿਸ ਜੋ ਵੀ ਇਲਾਜ ਕਰ ਦੂਗੀ ਇਹਦਾ।
ਆਰੋਪ ਜਿਹੜਾ ਬੰਦਾ ਸੱਚ ਬੋਲਦਾ ਉਹ ਤੇ ਲੱਗੇ ਜਾਂਦੇ ਨੇ। ਫੇਕ ਐਫ ਆਈ ਆਰ, ਝੂਠੀ ਐਫ ਆਈ ਆਰ ਬੜੀ ਜਲਦੀ ਸਾਬਤ ਹੋ ਜਾਊਗਾ।
ਅੱਛਾ, ਮਤਲਬ ਇਹ ਝੂਠੇ ਆਰੋਪ ਲੱਗੇ ਨੇ?
ਬਿਲਕੁਲ ਸੌ ਪਰਸੈਂਟ ਝੂਠੇ ਆਰੋਪ ਨੇ ਜੀ।
ਇਹ ਕਹਿੰਦੇ ਨੇ ਕਿ ਮਕਾਨ ਤੁਸੀਂ ਅੰਦਰ ਆ ਕੇ ਪੱਤਰਕਾਰ ਨੇ ਇੱਕ ਮਕਾਨ
ਪ੍ਰੂਫ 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 ਪੱਤਰਕਾਰ ਨੇ ਸੱਚਾਈ ਦਿਖਾਈ, ਬੰਟੀ ਔਰ ਬਬਲੀ ਦਾ ਪਰਦਾਫਾਸ਼ ਕੀਤਾ, ਹੀਰਾ ਸਿੰਘ ਗਾਬੜੀਆ ਦਾ ਪਰਦਾਫਾਸ਼ ਕੀਤਾ, ਜਿਹਦੇ ਨਾਲ ਨਾਂ ਲੈ ਕੇ ਲੋਕਾਂ ਨਾਲ ਠੱਗੀ ਕਰਦੇ ਪਏ ਸੀਗੇ, ਉਹਦੇ ਪ੍ਰੈਸ਼ਰ ਹੇਠ ਪਰਚਾ ਕੀਤਾ ਗਿਆ ਵਾ।
ਇਹ ਦੇਖਿਆ ਜਾਵੇ ਪੱਤਰਕਾਰਾਂ ਦੇ ਕਿਉਂ ਹੁੰਦੇ, ਜਿਹੜੇ ਸੱਚਾਈ ਦਿਖਾਉਂਦੇ ਉਹਦੇ?
ਇਹ ਚੱਲਿਆ ਆ ਰਿਹਾ, ਪੁਰਾਣੀ ਰੀਤ ਹੈਗੀ ਹੈ, ਪੁਰਾਣੀ ਰੀਤ ਹੈ, ਚੱਲਿਆ ਆਂਦਾ। ਇਨਕਲਾਬ ਜਿੰਦਾਬਾਦ ਦਾ ਨਾਰਾ ਬੁਲੰਦ ਆ, ਕੋਈ ਗੱਲ ਨਹੀਂ, ਵਾਪਸ ਫੇਰ ਆ ਰਹੇ ਆ, ਫੇਰ ਖੜੇ ਆ ਉਸੇ ਆਵਾਜ਼ ਦੇ ਨਾਲ, ਉੱਥੇ ਲੋਕਾਂ ਨਾਲ, ਜਿਹੜੇ ਗਰੀਬ ਲੋਕਾਂ ਨਾਲ ਜਾ ਕੇ ਸੁਸ਼ੀਲ ਮਚਾਨ ਖੜਦਾ ਵਾ, ਉਹ ਕਿਤੇ ਭੁੱਲ ਜਾਣਗੇ? ਉਹ ਨਹੀਂ ਭੁੱਲਦੇ ਜਲਦੀ। ਇਹ ਤਾਂ ਜਿਹੜੇ ਜਿਹੜੇ ਪੋਲੀਟੀਕਲ ਬੰਦੇ ਨੇ ਨਾ, ਉਹ ਆਪਣੇ ਪ੍ਰੈਸ਼ਰ ਪਾਉਂਦੇ ਨੇ ਪੁਲਿਸ ਦੇ ਉੱਤੇ। ਪੁਲਿਸ ਵੀ ਵਿਚਾਰੀ ਬੇਕਸੂਰ ਆ, ਪੁਲਿਸ ਨੂੰ ਵੀ ਆਪਣਾ ਕੰਮ ਕਰਨਾ ਪੈਂਦਾ ਵਾ। ਇਹ ਪੋਲੀਟੀਕਲ ਪ੍ਰੈਸ਼ਰ ਨੇ। ਇੱਕ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ ਔਰ ਐਕਸ ਮਿਨਿਸਟਰ ਹੀਰਾ ਸਿੰਘ ਗਾਬੜੀ ਦਾ ਪ੍ਰੈਸ਼ਰ ਚੱਲਦਾ ਪਿਆ ਪੁਲਿਸ ਦੇ ਉੱਤੇ, ਦੇਖੋ ਕਿੱਡੀ ਵੱਡੀ ਗੱਲ ਹੈਗੀ ਹੈ। ਇਹ ਝੂਠੇ ਪਰਚਿਆਂ ਦੀ ਰਾਜਨੀਤੀ ਚੱਲਦੀ ਪਈ ਹੈ, ਝੂਠੇ ਪਰਚੇ, ਫੇਕ ਪਰਚਾ ਕੀਤਾ। ਮੈਂ ਉੱਥੇ ਗਿਆ ਵਾਂ, ਮੈਨੂੰ ਮਹੱਲੇ ਵਾਲਿਆਂ ਨੇ ਬੁਲਾਇਆ, ਮੈਂ ਖਬਰ ਕੀਤੀ, ਖਬਰ ਕਰਕੇ ਉੱਥੋਂ ਚਲੇ ਗਿਆ ਵਾਂ, ਤੇ ਉਸ ਤੋਂ ਬਾਅਦ ਕੋਈ ਇਹਨਾਂ ਕੋਲ ਕੋਈ ਐਵੀਡੈਂਸ ਨਹੀਂ, ਕੋਈ ਕੁਛ ਨਹੀਂ। ਮਹੱਲੇ ਵਾਲਿਆਂ ਨੇ ਮੈਨੂੰ ਐਫੀਡੇਵਿਟ ਸਾਈਨ ਕਰਕੇ ਦਿੱਤੇ ਵੀ ਮੈਂ ਉੱਥੋਂ ਚਲੇ ਗਿਆ ਸੀਗਾ। ਇਹ ਤਾਂ ਝੂਠੇ ਪਰਚੇ ਨੇ ਜਿਹੜੇ ਕਰੀ ਜਾਂਦੇ ਨੇ। ਇਨਕਲਾਬ ਜਿੰਦਾਬਾਦ।